ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੰਬੰਧ ਵਿੱਚ, ਸ਼ਹੀਦੀ ਦੇ ਸੰਬੰਧ ਵਿੱਚ ਸੁਖਮਨੀ ਸਾਹਿਬ ਦੇ ਜਾਪ ਸਰਦਾਰ ਲਖਵੀਰ ਸਿੰਘ SBI bank ਉਹਨਾਂ ਦੇ ਸਾਬਕਾ ਮੈਨੇਜਰ ਸੀ ਤੇ ਸੁਖਮਨੀ ਸਾਹਿਬ ਦੇ ਪਾਠ ਆਰੰਭ ਹੋ ਚੁੱਕੇ ਹਨ ਉਹਨਾਂ ਦੇ ਗ੍ਰਹਿ ਵਿਖੇ। ਤੇ ਆਓ ਆਪਾਂ ਸੁਖਮਨੀ ਸਾਹਿਬ ਦੇ ਪਾਠ ਦਾ ਆਨੰਦ ਮਾਣੀਏ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਓ ਜੀ ਜਾਪ ਕਰੀਏ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਸਵਾ ਮਹੀਨਾ ਪਹਿਲਾਂ ਸੁਖਮਨੀ ਸਾਹਿਬ ਦੇ ਜਾਪ ਹੁੰਦੇ ਹਨ ਤੇ ਇਸ ਸਾਲ ਵੀ ਸੰਗਤਾਂ ਨੇ ਰਲ ਮਿਲ ਕੇ ਆਪੋ ਆਪਣੇ ਗ੍ਰਹਿਾਂ ਵਿਖੇ ਸੇਵਾ ਲਈ। ਕਿਸੇ ਨੇ 5 ਦਿਨ ਸੇਵਾ ਲਈ, ਕਿਸੇ ਨੇ 2 ਦਿਨ ਲਈ, ਕਿਸੇ ਨੇ 1 ਦਿਨ ਲਈ। ਬੜੀ ਸ਼ਰਧਾ ਦੇ ਨਾਲ ਇਹ ਸੁਖਮਨੀ ਸਾਹਿਬ ਦੇ ਜਾਪ ਦੀ ਸੇਵਾ ਆਪਣੇ ਗ੍ਰਹਿਾਂ ਵਿਖੇ ਕਰਾਈ ਹੈ। ਅਤੇ ਅੱਜ ਜਿਹੜਾ ਸ਼ਹੀਦੀ ਪੁਰਬ ਨੂੰ ਸੰਬੰਧਿਤ ਜੋ 10 ਤਰੀਕ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੰਬੰਧ ਵਿੱਚ ਸਰਦਾਰ ਲਖਬੀਰ ਸਿੰਘ ਜੀ, ਸਾਬਕਾ ਬੈਂਕ ਮੈਨੇਜਰ, ਉਹਨਾਂ ਦੇ ਗ੍ਰਹਿ ਵਿਖੇ ਪ੍ਰੋਗਰਾਮ ਚੱਲ ਰਿਹਾ ਹੈ। ਸੰਗਤਾਂ ਸੁਖਮਨੀ ਸਾਹਿਬ ਦੇ ਜਾਪ ਕਰ ਰਹੀਆਂ ਹਨ ਅਤੇ ਬੜੀ ਸ਼ਰਧਾ ਅਤੇ ਭਾਵਨਾ ਨਾਲ ਇਹ ਜਿਹੜਾ ਸੁਖਮਨੀ ਸਾਹਿਬ ਦੇ ਜਾਪ ਅਤੇ ਕੀਰਤਨ ਕਰਦੀਆਂ ਹਨ। ਆਓ ਆਪਾਂ ਕੀਰਤਨ ਵੀ ਸੁਣੀਏ, ਨਾਲ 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 ਥੋੜ੍ਹਾ ਥੋੜ੍ਹਾ ਇਤਿਹਾਸ ਤੋਂ ਵੀ ਜਾਣੂ ਹੋਈਏ।
ਨਿਰਾਹਾਰ ਨਿਰਵੈਰ ਸੁਖਦਾਏ, ਤਾ ਕੀ ਕੀਮਤ ਕੀਨੇ ਨ ਪਾਈ।
ਅਨਿਕ ਭਗਤ ਬੰਧਨ ਨਿਤ ਕਰੇ, ਚਰਨ ਕਮਲ ਹਿਰਦੈ ਸਿਮਰੈ।
ਸਭ ਬਲਿਹਾਰੇ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ।
ਇਹੋ ਹਰ ਸਮਾਵੇ ਜਨ ਕੋਏ, ਅੰਮ੍ਰਿਤ ਪੀਵੇ ਅਮਰ ਸੋ।
ਕਰਮਾਨੈ ਕਰਨਹਾਰ ਨਾਨਕ
ਜਨ ਦਾਤਾ ਹਰਿ ਏਕੈ ਨਾਏ, ਤਿਸ ਕੀ ਆਸ ਨ ਬਿਰਥੀ ਜਾਏ।
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਕਰਮ ਫਲ ਪਾਈ।
ਇਸ ਤੇ ਉਪਰ
ਭਏ ਨਿਰਵੈਰ, ਅਨਦਿਨ ਪੂਜੇ ਗੁਰ ਕੇ ਪੈਰ।
ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ।
ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ।
ਅੰਮ੍ਰਿਤ ਭਜਨ ਹਰ ਕੇ ਗੁਣ ਗਾਓ, ਪ੍ਰਾਨ ਧਰਮ ਕਾ ਇਹ ਸੁਆਓ।
ਆਠ ਪਹਿਰ ਪ੍ਰਭ ਏਕੋ ਨੀਰਾ, ਮਿਟਿ ਅਗਿਆਨ ਬਿਨਸੈ ਅੰਧੇਰਾ।
ਗੁਰ ਉਪਦੇਸ ਹਿਰਦੈ ਵਸਾਵੋ, ਨਵਾਂ ਲਿਖੇ ਨਾਨਕ ਫਲ ਪਾਵੋ।
ਪਰ
ਜਹਾਂਗੀਰ ਨੇ ਗੁਰੂ ਜੀ ਨੂੰ ਇੱਕ ਪੱਤਰ ਲਿਖ ਕੇ ਭੇਜਿਆ ਅਤੇ ਕਿਹਾ ਕਿ ਤੁਸੀਂ ਮੇਰੇ ਬਾਗੀ ਪੁੱਤਰ ਨੂੰ ਸ਼ਰਨ ਦਿੱਤੀ ਹੈ, ਤੁਹਾਨੂੰ 2 ਲੱਖ ਰੁਪਇਆ ਜੁਰਮਾਨਾ ਦੇਣਾ ਪਊਗਾ, ਨਹੀਂ ਤਾਂ ਤੁਹਾਨੂੰ ਡੰਡ ਦਿੱਤੇ ਜਾਣਗੇ। ਚੰਦੂ ਨੇ ਕਿਹਾ ਕਿ ਆਪਣੇ ਪੁੱਤਰ ਨਾਲ ਮੇਰੀ ਲੜਕੀ ਦਾ ਵਿਆਹ ਕਰਾਓ ਅਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੁਹੰਮਦ ਸਾਹਿਬ ਦੀ ਸਤੂਤੀ ਲਿਖ ਲਓ ਦੇਵੋ, ਤੁਹਾਨੂੰ ਜਿਹੜਾ ਹੈ 2 ਲੱਖ ਮਾਫ ਹੋ ਜਾਵੇਗਾ। ਇਹਨਾਂ ਗੱਲਾਂ ਨੂੰ ਗੁਰੂ ਜੀ ਤਿਆਰ ਨਹੀਂ ਸਨ। ਚੰਦੂ ਨੇ ਅਤੇ ਜਹਾਂਗੀਰ ਨੇ ਆਪਣੀ ਗੱਲ ਮਨਾਉਣ ਵਾਸਤੇ ਵਾਰ-ਵਾਰ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਨਾ ਮੰਨੇ। ਤਾਂ ਗੁਰੂ ਜੀ ਦੇ ਉੱਤੇ ਤੱਤੀ ਰੇਤਾ ਪਾਈ ਗਈ। ਗੁਰੂ ਜੀ ਸ਼ਾਂਤ ਹੋ ਕੇ ਨਾਮ ਜਪਦੇ ਰਹੇ। ਤੇਰਾ ਭਾਣਾ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ, ਜਪਦੇ ਰਹੇ। ਗੁਰੂ ਜੀ ਦੇ ਸਰੀਰ ਉੱਪਰ ਛਾਲੇ ਪੈ ਗਏ। ਫਿਰ ਇੱਕ ਵਾਰ ਹੋਰ ਚੰਦੂ ਨੇ ਗੁਰੂ ਜੀ ਨੂੰ ਆਪਣੀ ਸ਼ਰਤ ਮਨਾਉਣ ਵਾਸਤੇ ਕਿਹਾ, ਪਰ ਗੁਰੂ ਜੀ ਨੇ ਮਨ੍ਹਾ ਕਰ ਦਿੱਤਾ। ਜਦ ਗੁਰੂ ਚੰਦੂ ਨੇ ਗੁਰੂ ਜੀ ਨੂੰ ਗਰਮ ਤਵੇ ਦੇ ਉੱਤੇ ਬਿਠਾ ਦਿੱਤਾ ਅਤੇ ਬਾਅਦ ਵਿੱਚ ਦੇਗ ਵਿੱਚ ਉਬਲਦੇ ਪਾਣੀ ਦੇ ਵਿੱਚ ਉਬਾਲਿਆ ਗਿਆ, ਪਰ ਗੁਰੂ ਜੀ ਤੇਰਾ ਕੀਆ ਮੀਠਾ ਲਾਗੇ ਮੁਖ ਤੋਂ ਜਪਦੇ ਰਹੇ। ਅੰਤ ਵਿੱਚ 16 ਮਈ 1606 ਨੂੰ ਛੇਵੇਂ ਦਿਨ ਗੁਰੂ ਸਾਹਿਬ ਦੇ ਪਾਵਨ ਸਰੀਰ ਨੂੰ ਰਾਵੀ ਦਰਿਆ ਦੇ ਕਿਨਾਰੇ ਲਿਜਾਇਆ ਗਿਆ ਅਤੇ ਰਾਵੀ ਦਰਿਆ ਵਿੱਚ ਰੋੜ੍ਹਿਆ ਗਿਆ। ਅੱਜ ਕੱਲ੍ਹ ਉਹ ਜਗ੍ਹਾ ਗੁਰਦੁਆਰਾ ਡੇਰਾ ਸਾਹਿਬ ਦੇ ਨਾਮ ਨਾਲ ਜਾਣੀ ਜਾਂਦੀ ਹੈ, ਜੋ ਕਿ ਪਾਕਿਸਤਾਨ ਵਿੱਚ ਹੈ। ਉਤਪਾਦਕ ਤਵਾਰੀਖ ਦਾ ਲਿਖਾਰੀ ਲਿਖਦਾ ਹੈ ਕਿ ਸ਼ਹਾਦਤ ਨੂੰ ਲਿਖਣ ਲੱਗਿਆਂ ਕਲਮ ਲਹੂ ਦੇ ਹੰਝੂ ਕੇਰਦੀ ਹੈ, ਅੱਖਾਂ ਰੋਂਦੀਆਂ ਹਨ, ਦਿਲ ਪਾੜਦਾ ਹੈ ਅਤੇ ਜਾਨ ਹੈਰਾਨ ਹੁੰਦੀ ਹੈ। ਵਾਹਿਗੁਰੂ ਜੀ।
ਤੇਰੀ ਬਾਣੀ ਸੁਣ ਕੇ ਪਸ਼ੂ ਤਰ ਗਏ।
ਪਾਪ ਤੇ ਉਧਰੇ, ਗੁਣ ਤੇ ਉਧਰੇ, ਪਾਪ ਤੇ ਉਧਰੇ, ਗੁਣ ਤੇ ਉਧਰੇ।